ਰੇਲਵੇ ਸਟੇਸ਼ਨ ਹੀ ਨਹੀਂ, ਹੋਰ ਵੀ ਕਈ ਥਾਵਾਂ ਦੇ ਉੱਤੇ ਚੈਕਿੰਗ ਚੱਲ ਰਹੀ ਹੈ। ਗੇਟ ਦਾ ਸਰਚ ਆਪਰੇਸ਼ਨ ਚੱਲ ਰਿਹਾ ਹੈ ਔਰ ਰੇਲਵੇ ਸਟੇਸ਼ਨ ਵੀ ਚੈੱਕ ਕੀਤਾ ਜਾ ਰਿਹਾ ਹੈ।
ਜੀ।
ਜਿਹੜੇ ਆਉਣ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਹੈ।
ਜੀ, ਤੁਹਾਡੇ ਵੱਲੋਂ ਸਰ ਲਗਾਤਾਰ ਇੱਦਾਂ ਹੀ ਆਪਰੇਸ਼ਨ ਕਿਹੜਾ ਸਰਚ ਆਪਰੇਸ਼ਨ?
ਜੀ, ਡੇਲੀ ਆਪਰੇਸ਼ਨਸ ਚੱਲ ਰਹੇ ਨੇ ਸਾਡੇ।
ਜੀ।
ਚੱਲਦੇ ਰਹਿਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਲੰਧਰ ਪੁਲਿਸ ਕਮਿਸ਼ਨਰ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ ਕਿ ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਅਜਨਬੀ ਜਾਂ ਕੋਈ ਸ਼ੱਕੀ ਚੀਜ਼ ਦਿਖਦੀ ਹੈ ਕਿ ਲੱਭਦੀ ਹੈ, ਤਾਂ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰ।
ਜੀ।
ਤੇ ਅਸੀਂ ਤੁਹਾਡੀ ਸੁਰੱਖਿਆ ਲਈ ਹੈਗੇ ਔਰ ਤੁਹਾਡੀ ਸੁਰੱਖਿਆ ਨੂੰ ਯਕੀਨੀ ਬਣਾਵਾਂਗੇ।
ਕਿ ਚੈਕਿੰਗ ਦੌਰਾਨ ਕੁਝ ਸ਼ੱਕੀ ਦੌਰਾਨ ਕੁਝ ਮਿਲਿਆ ਹੈ?
ਨਹੀਂ, ਹਜੇ ਤੱਕ ਜੋ ਹੋਏਗਾ ਤੁਹਾਨੂੰ ਦੱਸਾਂਗੇ।
ਜੀ। ਠੀਕ। ਠੀਕ।
ਰੇਲਵੇ ਸਟੇਸ਼ਨ ਹੀ ਨਹੀਂ, ਹੋਰ ਵੀ ਕਈ ਥਾਵਾਂ ਦੇ ਉੱਤੇ ਚੈਕਿੰਗ ਚੱਲ ਰਹੀ ਹੈ। ਗੇਟ ਦਾ ਸਰਚ ਆਪਰੇਸ਼ਨ ਚੱਲ ਰਿਹਾ ਹੈ ਔਰ ਰੇਲਵੇ ਸਟੇਸ਼ਨ ਵੀ ਚੈੱਕ ਕੀਤਾ ਜਾ ਰਿਹਾ ਹੈ।
ਜੀ।
ਜਿਹੜੇ ਆਉਣ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਹੈ।
ਜੀ, ਤੁਹਾਡੇ ਵੱਲੋਂ ਸਰ ਲਗਾਤਾਰ ਇੱਦਾਂ ਹੀ ਆਪਰੇਸ਼ਨ ਕਿਹੜਾ ਸਰਚ ਆਪਰੇਸ਼ਨ?
ਜੀ, ਡੇਲੀ ਆਪਰੇਸ਼ਨਸ ਚੱਲ ਰਹੇ ਨੇ ਸਾਡੇ।
ਜੀ।
ਚੱਲਦੇ ਰਹਿਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਲੰਧਰ ਪੁਲਿਸ ਕਮਿਸ਼ਨਰ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ ਕਿ ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਅਜਨਬੀ ਜਾਂ ਕੋਈ ਸ਼ੱਕੀ ਚੀਜ਼ ਦਿਖਦੀ ਹੈ ਕਿ ਲੱਭਦੀ ਹੈ, ਤਾਂ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰ।
ਜੀ।
ਤੇ ਅਸੀਂ ਤੁਹਾਡੀ ਸੁਰੱਖਿਆ।